It's your bolly holly baba.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਸਕਰਨ ਸਿੰਘ ਸੰਧੂ। ਸੋ ਇਸ ਵਾਰ ਲੈ ਕੇ ਆਏ ਜੀ RIP 2 RIP Song। ਤੁਸੀਂ ਸੁਣਿਆ ਹੋਣਾ ਸਿੰਗੇ ਵੀਰੇ ਦਾ ਬਹੁਤ ਹੀ ਵਧੀਆ ਗਾਣਾ ਵਾ। ਸੋ ਉਸ ਦਾ ਪਾਰਟ 2 ਤਿਆਰ ਕੀਤਾ ਵਾ ਜੀ, ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ। ਨਾਲ ਇੱਕ ਗੱਲ ਹੋਰ ਯਾਰ, ਰਿਪਲਾਈ ਬਿਲਕੁਲ ਵੀ ਨਹੀਂ ਹੈ, ਜੋ ਪਹਿਲਾਂ ਕੀਤਾ ਉਹ ਵੀ ਰਿਪਲਾਈ ਨਹੀਂ ਸੀ ਤੇ ਜੇ ਹੁਣ ਕਰ ਰਿਹਾ ਇਹ ਵੀ ਰਿਪਲਾਈ ਨਹੀਂ ਹੈ ਜੀ। ਸੋ ਸੁਣੋ ਜੀ। ਓ ਮੂਹਰੇ ਗਿੱਦੜਾਂ ਦੇ ਖੜਾ ਜੱਟ ਸ਼ੇਰ ਵਾਂਗਰਾਂ, ਪਾ ਕੇ ਵੱਖੀਆਂ 'ਚ ਹੱਥ ਕੱਢ ਲੈਂਦਾ ਅੰਦਰਾਂ। ਗੰਨ ਹੱਥ ਵਿੱਚ ਲੈ ਕੇ ਕੋਈ ਵੈਰੀ ਬਣੇ ਨਾ, ਟੱਟੂ 5-7 ਰੱਖ ਕੇ ਕੋਈ ਹਿੱਕ ਤਣੇ ਨਾ। ਲੋਕੀ ਕਹਿਣ ਜਿੰਨੂੰ ਵੈਲੀਆਂ ਦਾ ਪੁੱਤ ਬੱਲਿਆ, ਰਹੇ ਚੁੱਪ ਬੱਲਿਆ ਗੱਲ ਫੇਰ ਕਰੇ ਨਾ। ਦੁਨੀਆ 'ਚ ਰੱਖਦਾ ਏ ਠੁੱਕ ਵੱਖਰੀ, ਡਰੇ ਮੌਤ ਅੱਥਰੀ ਮੁੰਡਾ ਕੇਰ ਕਰੇ ਨਾ। ਦੁਨੀਆ 'ਚ ਰੱਖਦਾ ਏ ਠੁੱਕ ਵੱਖਰੀ, ਡਰੇ ਮੌਤ ਅੱਥਰੀ ਮੁੰਡਾ ਕੇਰ ਕਰੇ ਨਾ। ਹੋ ਕਾਲੀਆਂ ਰਾਤਾਂ ਦੇ ਵਿੱਚ ਜਾਗ ਜਾਗ ਕੇ ਨੀਂਦਾਂ ਤੇਰੀਆਂ ਨੂੰ ਖਾਜੂ ਤੈਨੂੰ ਚੈਨ ਨਾ ਆਊ। ਘੜਾ ਤੇਰਿਆਂ ਪਾਪਾਂ ਦਾ ਜਦੋਂ ਗਿਆ ਚੱਕਿਆ, ਯਮਰਾਜ ਵੀ ਹਾਏ ਪੁੱਤ ਤੈਨੂੰ ਲੈਣ ਨਾ ਆਊ। ਘੜਾ ਤੇਰਿਆਂ ਪਾਪਾਂ ਦਾ ਜਦੋਂ ਗਿਆ ਚੱਕਿਆ, ਯਮਰਾਜ ਵੀ ਹਾਏ ਪੁੱਤ ਤੈਨੂੰ ਲੈਣ ਨਾ ਆਊ। ਜਿਹਨੇ ਕਰਨੀਆਂ ਹੁਕੂਮਤਾਂ ਨਾ ਸੌਵੇਂ ਰਾਤ ਨੂੰ, ਅਨਨੋਨ ਜੇ ਡਿਵਾਈਸ ਕੋਈ ਪੈਰ ਕਰੇ ਨਾ। ਲੋਕੀ ਕਹਿਣ ਜਿੰਨੂੰ ਵੈਲੀਆਂ ਦਾ ਪੁੱਤ ਬੱਲਿਆ, ਰਹੇ ਚੁੱਪ ਬੱਲਿਆ ਗੱਲ ਫੇਰ ਕਰੇ ਨਾ। ਦੁਨੀਆ 'ਚ ਰੱਖਦਾ ਏ ਠੁੱਕ ਵੱਖਰੀ, ਡਰੇ ਮੌਤ ਅੱਥਰੀ ਮੁੰਡਾ ਕੇਰ ਕਰੇ ਨਾ। ਹੋ ਸੰਧੂ ਸੰਧੂ ਆਖਦੇ ਨਿਆਣੇ ਬੱਲਿਆ, ਵੀਰੇ ਜਿਨ੍ਹਾਂ ਨੂੰ ਤੂੰ ਕੱਲ ਦੇ ਜਵਾਕ ਦੱਸਦਾ, ਦੁਨੀਆ ਤੇ ਲੈਂਦੀ ਐ ਸਵਾਦ ਮਿੱਠਿਆ ਤੇ ਤੂੰ ਕਰਕੇ ਮਜ਼ਾਕ ਫੇਰ ਆਪ ਹੱਸਦਾ। ਦੁਨੀਆ ਤੇ ਲੈਂਦੀ ਐ ਮਜ਼ਾਕ ਮਿੱਠਿਆ ਤੇ ਤੂੰ ਕਰਕੇ ਮਜ਼ਾਕ ਉੱਤੋਂ ਆਪ ਹੱਸਦਾ। ਆਓ ਕਰਨ ਸੰਧੂ ਕਰਨ ਸੰਧੂ ਕਰੇ ਦੁਨੀਆ, ਮੁੰਡਾ ਦਿਲਾਂ ਨੂੰ ਹਲਾਉਣ ਵਿੱਚ ਦੇਰ ਕਰੇ ਨਾ। ਲੋਕੀ ਕਹਿਣ ਜਿੰਨੂੰ ਵੈਲੀਆਂ ਦਾ ਪੁੱਤ ਬੱਲਿਆ, ਰਹੇ ਚੁੱਪ ਬੱਲਿਆ ਗੱਲ ਫੇਰ ਕਰੇ ਨਾ। ਦੁਨੀਆ 'ਚ ਰੱਖਦਾ ਏ ਠੁੱਕ ਵੱਖਰੀ, ਡਰੇ ਮੌਤ ਅੱਥਰੀ ਮੁੰਡਾ ਕੇਰ ਕਰੇ ਨਾ। Thank you ਜੀ।